ਕਹਿੰਦਾ ਇੱਥੇ ਚਿੱਟੇ ਵਾਲਾ ਜ਼ਮਾਨਤ ਕਰਾ ਜਾਂਦਾ, ਭੁੱਕੀ ਦੇ ਚਮਚੇ ਵਾਲਾ ਅੰਦਰ ਬੈਠਾ ਰੋਂਦਾ ਏ। ਯੁੱਧ ਨਸ਼ਿਆਂ ਵਿਰੁੱਧ ਕਿਸੇ ਹੋਰ ਪਾਸੇ ਚੱਲੇ, ਪੰਜਾ ਫੋਕੀ ਧੌਂਸ ਦਿਖਾਉਂਦਾ ਏ। ਪਾਣੀ ਹਜ਼ਾਰਾਂ ਕਿਊਸਕ ਵਹਿ ਚੱਲਿਆ, ਲੰਘੇ ਸੱਪ ਤੋਂ ਕੁੱਟਦੇ ਲੀਕਾਂ ਨੇ। ਡੱਬੀ ਉੱਪਰੋਂ ਹੋਰ ਲੱਗੇ, ਅੰਦਰੋਂ ਤਾਂ ਰਲੀਆਂ ਸੀਖਾਂ ਨੇ। ਰਸਤਾ ਪਹਿਲਾਂ ਕਲੀਅਰ ਕਰਦੇ, ਫੋਕਾ ਰੌਲਾ ਐਵੇਂ ਪਾ ਦਿੰਦੇ। ਬਿਨਾਂ ਕਹੇ ਰਾਤੋਂ ਰਾਤ ਹੋਵੇ ਬਦਲੀ, ਬੰਦਾ ਪੱਖ ਆਪਣੇ ਦਾ ਲਾ ਦਿੰਦੇ। ਬੜੇ ਸਾਲਾਂ ਦੇ ਕੁਰਸੀ ਬੈਠੇ ਮੱਲੀ, ਮਾੜੀ ਮੋਟੀ ਅਣਖ ਦਿਖਾ ਦਿੰਦੇ। ਪੰਜਾਬ ਦੇ ਹੱਕ ਲਈ ਨਾ ਪਾਈ ਪਟੀਸ਼ਨ, ਪਹਿਰਾ ਸੱਚ ਤੇ ਲਾ ਦਿੰਦੇ। ਪਾ ਪੋਸਟਾਂ ਹੱਕਾਂ ਦੀ ਗੱਲ ਕਰਨੀ, ਮਸਲਾ ਐਵੇਂ ਹੱਲ ਹੋਣਾ ਨੀ। ਪਾ ਪੋਸਟਾਂ ਹੱਕਾਂ ਦੀ ਗੱਲ ਕਰਨੀ, ਮਸਲਾ ਐਵੇਂ ਹੱਲ ਹੋਣਾ ਨੀ। ਕੁਰਸੀ ਤੇ ਬਸ ਢੂਹ ਲੱਗੀ ਰਹੇ, ਹਰਾ ਪੈਨ ਤੁਸੀਂ ਚਲਾਉਣਾ ਨੀ। ਕੁਰਸੀ ਤੇ ਢੂਹ ਬਸ ਲੱਗੀ ਰਹੇ, ਹਰਾ ਪੈਨ ਤੁਸੀਂ ਚਲਾਉਣਾ ਨੀ, ਹਰਾ ਪੈਨ ਤੁਸੀਂ ਚਲਾਉਣਾ ਨੀ।